ਦੋਸਤੋ, ਅੱਜ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਜੋ ਪੰਜਾਬ ਦੇ ਵਿੱਚ ਸੱਤਾ ਮਾਣ ਰਹੀ ਹੈ, ਕੁਝ ਧਿਰਾਂ ਦਾ ਔਰ ਕੁਝ ਪਾਰਟੀਆਂ ਦਾ ਇਹ ਵੀ ਕਹਿਣਾ ਹੈ ਕਿ 2027 ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਸਿਰਫ ਪੰਜਾਬ ਵਿੱਚੋਂ ਹੀ ਨਹੀਂ, ਪੂਰੇ ਭਾਰਤ ਵਿੱਚੋਂ ਹੀ ਖਤਮ ਹੋ ਜਾਏਗੀ। ਜਿਸ ਰਫ਼ਤਾਰ ਨਾਲ ਇਸ ਪਾਰਟੀ ਨੇ ਰਾਜਨੀਤੀ ਦੇ ਸਿਖਰ ਨੂੰ ਛੋਹਿਆ, ਅੱਜ ਦੇਖਿਆ ਇਹ ਜਾ ਰਿਹਾ ਕਿ ਇਹ ਉਸੇ ਰਫ਼ਤਾਰ ਨਾਲ ਹੀ ਇਹਨਾਂ ਦਾ ਜਿਹੜਾ ਗ੍ਰਾਫ ਹੈ, ਉਹ ਜਿਹੜੀ ਲੋਕਾਂ ਦੇ ਵਿੱਚ ਆਪਣੀ ਇਹਨਾਂ ਨੇ ਹੋਂਦ ਹੈ, ਉਸ ਨੂੰ ਬਰਕਰਾਰ ਰੱਖਣ ਦੇ ਵਿੱਚ ਆਮ ਆਦਮੀ ਪਾਰਟੀ ਸਫਲ ਨਹੀਂ ਰਹਿ ਰਹੀ। ਤੁਹਾਨੂੰ ਯਾਦ ਹੋਵੇਗਾ ਕਿ ਇਸ ਪਾਰਟੀ ਦਾ ਥੋੜ੍ਹਾ ਪਿਛੋਕੜ ਦੇਖਦੇ ਹਾਂ ਕਿ ਜਦ ਅੰਨਾ ਹਜ਼ਾਰੇ ਨੇ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਸੀ, ਤਾਂ ਉਸ ਵੇਲੇ ਬੇਸ਼ੱਕ ਉਹਨਾਂ ਨੇ ਰਾਜਨੀਤੀ ਦੇ ਵਿੱਚ ਆਉਣ ਤੋਂ ਇਨਕਾਰ ਕੀਤਾ ਸੀ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਸੀ, ਪਰ ਅਰਵਿੰਦ ਕੇਜਰੀਵਾਲ ਉਹਨਾਂ ਦੇ ਸਹਿਯੋਗੀ ਸਨ। ਇਹਨਾਂ ਨੇ ਉਸ ਵੇਲੇ ਐਲਾਨ ਕੀਤਾ ਕਿ ਅਸੀਂ ਇੱਕ ਲੋਕਾਂ ਨੂੰ ਇਹੋ ਜਿਹੀ ਪਾਰਟੀ ਦੇਵਾਂਗੇ ਜਿਹੜੀ ਬਿਲਕੁਲ ਸਾਫ਼, ਸਵੱਛ ਤੇ ਪਾਰਦਰਸ਼ਤਾ ਨਾਲ ਜਿਹੜੀ ਹੈ ਉਹ ਰਾਜਨੀਤੀ ਕਰੇਗੀ। ਤੇ ਕੁਝ ਟਾਈਮ ਬਾਅਦ, ਉਸ ਅੰਦੋਲਨ ਤੋਂ ਬਾਅਦ ਇੱਕ ਨਵੀਂ ਪਾਰਟੀ ਹੋਂਦ ਵਿੱਚ ਆਉਂਦੀ ਹੈ, ਜਿਸ ਦਾ ਨਾਮ ਰੱਖਿਆ ਗਿਆ ਆਮ ਆਦਮੀ ਪਾਰਟੀ, ਜਿਹਦੇ ਜਿਹੜੇ ਉਸ ਵੇਲੇ ਕਨਵੀਨਰ ਬਣੇ ਅਰਵਿੰਦ ਕੇਜਰੀਵਾਲ। ਔਰ ਉਹਨਾਂ ਨੇ ਇਹ ਕਹਿ ਕੇ ਪਾਰਟੀ ਦਾ ਜਿਹੜਾ ਨੀਂਹ ਪੱਥਰ ਜਾਂ ਕਹਿ ਲਓ ਗਠਨ ਕੀਤਾ ਕਿ ਇਹ ਪਾਰਟੀ ਲੋਕਾਂ ਦੀ ਪਾਰਟੀ ਹੋਏਗੀ, ਇਹਦੇ ਵਿੱਚ ਆਮ ਲੋਕਾਂ ਨੂੰ ਹੀ ਜਿਹੜੀ ਹੈ ਉਹ ਪਹਿਲ ਦਿੱਤੀ ਜਾਏਗੀ। ਜਿਵੇਂ ਕਿ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਜੋ ਵੱਡੇ ਲੈਵਲ ਤੇ ਚੱਲ ਰਹੀਆਂ ਸਨ, ਜਿਹਦੇ ਵਿੱਚ ਬੀਜੇਪੀ, ਕਾਂਗਰਸ, ਇਹ ਹਮੇਸ਼ਾ ਜਿਨ੍ਹਾਂ ਕੋਲ ਮੋਟਾ ਪੈਸਾ ਹੁੰਦਾ ਸੀ ਉਹਨਾਂ ਨੂੰ ਹੀ ਆਪਣੇ ਕੈਂਡੀਡੇਟ, ਐਮਐਲਏ, ਕਿਉਂਕਿ ਉਸ ਵੇਲੇ ਆਪਾਂ ਨੂੰ ਅੱਜ ਵੀ ਯਾਦ ਹੈ, ਕਿਹਾ ਜਾਂਦਾ ਸੀ ਕਿ ਜਿਹੜੀ ਸੀਟਾਂ ਦੀ ਖਰੀਦੋ ਫਰੋਖਤ ਹੁੰਦੀ ਹੈ, ਉਹ ਵੀ ਇਹੀ ਹੁੰਦੀ ਹੈ ਕਿ ਚੰਦੇ ਦੇ ਰੂਪ ਦੇ ਵਿੱਚ ਪੈਸਾ ਦੇ ਕੇ ਜਿਹੜੀਆਂ ਸੀਟਾਂ ਨੇ ਉਹ ਪ੍ਰਾਪਤ ਕੀਤੀਆਂ ਜਾਂਦੀਆਂ ਸਨ ਚੋਣ ਲੜਨ ਲਈ। ਪਰ ਇਸ ਪਾਰਟੀ ਨੇ ਕਹਿ ਲਓ ਜਾਂ ਅਰਵਿੰਦ ਕੇਜਰੀਵਾਲ ਨੇ ਇਹ ਕਿਹਾ ਕਿ ਜਿਹੜੀ ਮੇਰੀ ਪਾਰਟੀ ਹੋਏਗੀ, ਆਮ ਆਦਮੀਆਂ ਨੂੰ ਹੀ ਆਪਣਾ ਉਮੀਦਵਾਰ ਬਣਾਏਗੀ ਔਰ ਰਾਜਨੀਤੀ ਦੇ ਵਿੱਚ ਅਸੀਂ ਕੀ ਕੀ ਬਦਲਾਅ ਕਰਾਂਗੇ। ਇਹ ਉਹਨਾਂ ਨੇ ਉਦੋਂ ਲੋਕਾਂ ਨੂੰ ਕਿਹਾ ਸੀ ਕਿ ਅਸੀਂ ਰਾਜਨੀਤੀ ਦੇ ਵਿੱਚ ਜਿਹੜੀ ਹੈ ਜਿੰਨੀਆਂ ਕੁਰੀਤੀਆਂ ਚੱਲ ਰਹੀਆਂ ਇਹਨਾਂ ਨੂੰ ਦੂਰ ਕਰਾਂਗੇ, ਚਾਹੇ ਉਹ ਭ੍ਰਿਸ਼ਟਾਚਾਰ ਹੋਵੇ, ਨਸ਼ਾ ਹੋਵੇ, ਬੇਰੁਜ਼ਗਾਰੀ ਹੋਵੇ ਜਾਂ ਹੋਰ ਵੀ ਬਹੁਤ ਸਾਰੀਆਂ। ਉਦੋਂ ਉਹਨਾਂ ਨੇ ਆਪਣੇ ਐਲਾਨਾਂ ਦੇ ਵਿੱਚ ਇਹ ਗੱਲ ਕਹਿ ਕੇ ਪਾਰਟੀ ਹੋਂਦ ਵਿੱਚ ਲਿਆਂਦੀ। ਉਹਨਾਂ ਦੇ ਆਉਣ ਸਾਰ ਦਿੱਲੀ ਦੇ ਵਿੱਚ, ਠੀਕ ਹੈ, ਪਹਿਲੇ ਵਾਰੀ ਕੁਝ ਖਾਸ ਹਾਸਲ ਨਹੀਂ ਹੋਇਆ, ਪਰ ਦੂਸਰੀ ਵਾਰ ਪੂਰਨ ਬਹੁਮਤ ਦੇ ਨਾਲ ਇਹਨਾਂ ਨੇ ਦਿੱਲੀ ਦੇ ਵਿੱਚ ਆਪਣੀ ਜਿਹੜੀ ਉਹ ਸਰਕਾਰ ਬਣਾਈ। ਤਾਂ ਇਹ ਗੱਲ ਕਹੀ ਕਿ ਜਿਹੜੀਆਂ ਪਾਰਟੀਆਂ ਟੈਂਡਰਾਂ ਦੇ ਰੂਪ ਦੇ ਵਿੱਚ ਜਦੋਂ ਪੈਸਾ ਦਿੰਦੀਆਂ ਕੁਛ ਵੀ ਚੀਜ਼ਾਂ ਬਣਾਉਣ ਦੇ ਲਈ, ਉਹ ਪੈਸਾ ਬਹੁਤ ਜ਼ਿਆਦਾ ਦਿੱਤਾ ਜਾਂਦਾ ਹੈ, ਜਿਹਦੇ ਨਾਲ ਦੇਸ਼ ਨੂੰ ਆਰਥਿਕ ਨੁਕਸਾਨ ਹੁੰਦਾ ਹੈ, ਕਿਉਂਕਿ ਉਹ ਲੋਕਾਂ ਦਾ ਪੈਸਾ ਹੁੰਦਾ, ਲੋਕਾਂ ਦੇ ਟੈਕਸ ਤੋਂ ਇਕੱਠਾ ਕੀਤਾ ਹੋਇਆ। ਤਾਂ ਅਸੀਂ ਉਹੀ ਸਾਰੇ ਟੈਂਡਰ ਘੱਟ ਕੀਮਤ ਦੇ ਵਿੱਚ ਕੰਮ ਲੋਕ ਠੇਕੇਦਾਰਾਂ ਤੋਂ ਕੰਮ ਕਰਵਾਵਾਂਗੇ ਤੇ ਦੇਸ਼ ਨੂੰ ਵਿਕਾਸ ਵੱਲ ਲੈ ਕੇ ਜਾਵਾਂਗੇ। ਪਰ ਹੋਇਆ ਕਿ ਦਿੱਲੀ ਦੇ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਦੀ ਸਰਕਾਰ ਬਣਾਈ, ਕੁਝ ਟਾਈਮ ਵਧੀਆ ਚੱਲੀ, ਪਰ ਉਸ ਤੋਂ ਬਾਅਦ ਉਹੀ ਕੁਛ ਜੋ ਪੁਰਾਣੇ ਰਵਾਇਤੀ ਲੀਡਰ ਕਰਦੇ ਆ ਰਹੇ ਸਨ ਕਿ ਪੈਸਾ ਇਕੱਠਾ ਕਰਨ ਦੀ ਹੋੜ, ਲਗਜ਼ਰੀ ਲਾਈਫ, ਤਾਂ ਹੌਲੀ ਹੌਲੀ ਦਿੱਲੀ ਦੇ ਵਿੱਚੋਂ ਵੀ ਇਹਨਾਂ ਦਾ ਜਿਹੜਾ ਸੀ ਉਹ ਗ੍ਰਾਫ ਡਿੱਗਦਾ ਗਿਆ। ਪੰਜਾਬ ਦੇ ਵਿੱਚ ਭਗਵੰਤ ਮਾਨ ਜਿਹੜੇ ਇਹਨਾਂ ਦੀ ਪਾਰਟੀ ਵੱਲੋਂ ਦੋ ਵਾਰ MP ਬਣ ਚੁੱਕੇ ਸਨ, ਉਹਨਾਂ ਦਾ ਚੰਗਾ ਹੋਲਡ ਸੀ ਆਪਣੇ ਏਰੀਏ ਦੇ ਵਿੱਚ ਔਰ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਬੇਬਾਕ ਬੋਲਦੇ ਸਨ, ਅੱਛਾ ਬੋਲਦੇ ਸਨ, ਤਾਂ ਲੋਕਾਂ ਨੇ ਵਿਸ਼ਵਾਸ ਕੀਤਾ। ਪਰ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੇਰੇ ਇਕੱਲੇ ਦੇ ਕਰਨ ਨਾਲ ਕੁਝ ਨਹੀਂ ਹੋਏਗਾ, ਤੁਸੀਂ ਮੈਨੂੰ ਪੰਜਾਬ ਦੀ ਵਾਗਡੋਰ ਮੇਰੀ ਪਾਰਟੀ ਆਮ ਆਦਮੀ ਪਾਰਟੀ ਦੇ ਹੱਥ ਫੜਾਓ ਤਾਂ ਮੈਂ ਪੰਜਾਬ ਦੀ ਜਿਹੜੀ ਨੁਹਾਰ ਹੈ ਉਹ ਬਦਲ ਕੇ ਰੱਖ ਦੇਵਾਂਗਾ। ਲੋਕਾਂ ਨੇ ਵਿਸ਼ਵਾਸ ਕੀਤਾ, ਪੂਰਨ ਬਹੁਮਤ ਦੇ ਕੇ ਇਹਨਾਂ ਨੂੰ ਸੱਤਾ ਦੀ ਕੁਰਸੀ ਤੇ ਬਿਠਾਇਆ, ਜਿਹਦੇ ਵਿੱਚ ਭਗਵੰਤ ਮਾਨ ਨੂੰ CM ਬਣਾਇਆ ਗਿਆ। ਪਰ ਅਗਲੀ ਗੱਲ ਤੁਹਾਡੇ ਸਾਹਮਣੇ ਹੀ ਹੈ ਕਿ ਅੱਜ ਕੀ ਚੱਲ ਰਿਹਾ ਪੰਜਾਬ ਦੇ ਅੰਦਰ। ਛੋਟੇ ਤੋਂ ਛੋਟੇ ਕੰਮਾਂ ਦੇ ਲਈ ਵੀ ਲੋਕਾਂ ਦੀ ਜਿਹੜੀ ਹੈ ਉਹ ਬਾਂਹ ਨਹੀਂ ਫੜੀ ਜਾ ਰਹੀ, ਕਿਉਂਕਿ ਸਰਕਾਰ ਹੀ ਲੋਕਾਂ ਦਾ ਸਰਮਾਇਆ ਹੁੰਦੀ ਹੈ। ਕਹਿਣ ਦਾ ਕੀ ਭਾਵ ਹੈ ਕਿ ਜਦੋਂ ਸੂਬੇ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਹੈ ਤਾਂ ਉਹਦਾ ਜਿਹੜਾ ਹੱਲ ਹੈ ਉਹ ਸਰਕਾਰ ਚਾਹੇ ਕੇਂਦਰ ਸਰਕਾਰ ਨਾਲ ਮਿਲ ਕੇ ਕਰੇ, ਪਰ ਕਰਨਾ ਉਹਨੇ ਜ਼ਰੂਰ ਹੁੰਦਾ। ਠੀਕ ਹੈ, ਆਪਾਂ ਇਹ ਗੱਲ ਮੰਨਦੇ ਹਾਂ ਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੇਂਦਰ ਵਿੱਚ ਭਾਜਪਾ ਹੈ, ਤੇ ਵਾਰ-ਵਾਰ ਭਗਵੰਤ ਮਾਨ ਇਹੀ ਕਹਿੰਦੇ ਨੇ ਕਿ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਵੱਲੋਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਕਿ ਸਾਡੇ ਜਿਹੜੇ GST ਦੇ ਪੈਸੇ ਨੇ ਉਹ ਵੀ ਰੋਕ ਕੇ ਰੱਖੇ ਹੋਏ ਨੇ, ਆਫਤ ਪ੍ਰਬੰਧਾਂ ਦੇ ਜਿਹੜੇ ਪੈਸੇ ਨੇ ਉਹ ਵੀ ਰੋਕ ਕੇ ਰੱਖੇ ਹੋਏ ਨੇ। ਪਰ ਬੇਸ਼ੱਕ ਤੁਸੀਂ ਇਹ ਗੱਲਾਂ ਕਰਦੇ ਹੋ, ਲੋਕ ਤੁਹਾਡੇ ਨਾਲ ਸਹਿਮਤ ਨੇ, ਪਰ ਲੋਕ ਕੀ ਕਰਨ, ਕਿਉਂਕਿ ਉਹਨਾਂ ਦੇ ਅੱਜ ਜਿਹੜੀ ਆਫਤ ਹੁਣ ਆਈ ਸੀ ਹੜ੍ਹਾਂ ਦੇ ਦੌਰਾਨ, ਉਸ ਤੋਂ ਬਾਅਦ ਤੁਸੀਂ ਆਪਣੇ ਲੈਵਲ ਤੇ ਕਿਸੇ ਦੀ ਵੀ ਜਾ ਕੇ ਬਾਂਹ ਨਹੀਂ ਫੜੀ, ਤਾਂ ਲੋਕਾਂ ਦੇ ਵਿੱਚ ਰੋਸ ਹੋਣਾ ਸੁਭਾਵਿਕ ਹੈ। ਇਸ ਕਰਕੇ ਵੀ ਕਿ ਜੋ ਹੁਣ ਪੰਜਾਬ ਦੇ ਅੰਦਰ ਚੱਲ ਰਿਹਾ, ਪੰਜਾਬ ਦੇ ਅੰਦਰ ਇਹ ਚੱਲ ਰਿਹਾ ਕਿ ਤੁਹਾਡੀ ਆਪਣੀ ਪਾਰਟੀ ਇਸ ਵਕਤ ਦੁਫਾੜ ਹੋਈ ਹੋਈ ਹੈ, ਜਿਹਦੇ ਵਿੱਚ ਲੋਕਾਂ ਵੱਲੋਂ ਤਾਂ ਕਿਹਾ ਹੀ ਜਾ ਰਿਹਾ, ਰਵਾਇਤੀ ਪਾਰਟੀਆਂ ਵੀ ਇਹ ਗੱਲ ਕਹਿ ਰਹੀਆਂ ਨੇ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਦਿੱਲੀ ਤੋਂ ਚੱਲਦੀ ਹੈ, CM Bhagwant Mann ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਔਰ ਜਿਹੜੇ ਪਿਛਲੇ ਕੁਝ ਸਾਲਾਂ ਦੇ ਦੌਰਾਨ ਇਸ ਪਾਰਟੀ ਨਾਲ ਜਿੱਥੇ ਜਿੱਥੇ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਚਾਹੇ ਗੁਜਰਾਤ ਦੇ ਵਿੱਚ, ਹਰਿਆਣਾ ਦੇ ਵਿੱਚ, ਹੋਰ ਵੀ ਅਗਲੀਆਂ ਕੁਝ ਸਟੇਟਾਂ ਦੇ ਵਿੱਚ, ਇਸ ਪਾਰਟੀ ਨੂੰ ਲੋਕਾਂ ਨੇ ਮਤਲਬ ਕਹਿ ਸਕਦੇ ਹਾਂ ਕਿ ਵੋਟ ਨਹੀਂ ਪਾਈ ਜਾਂ ਕਹਿ ਲਓ ਕਿ ਮੂੰਹ ਨਹੀਂ ਲਾਇਆ, ਕਿਉਂਕਿ ਜਿਹੜਾ ਇਹਨਾਂ ਦਾ ਦਿੱਲੀ ਮਾਡਲ ਬੁਰੀ ਤਰ੍ਹਾਂ ਫੇਲ ਹੋਇਆ। ਫਿਰ ਪੰਜਾਬ ਤੋਂ ਵੀ ਇਹੀ ਖਬਰਾਂ ਦੇਸ਼ ਭਰ ਦੇ ਅੰਦਰ ਜਾਂਦੀਆਂ ਰਹੀਆਂ ਕਿ ਇਹ ਪਾਰਟੀ ਜੋ ਗੱਲਾਂ, ਜੋ ਵਾਅਦੇ ਕਰਕੇ ਲੋਕਾਂ ਨਾਲ ਸੱਤਾ ਹਾਸਲ ਕਰਦੀ ਹੈ, ਸੱਤਾ ਹਾਸਲ ਕਰਨ ਤੋਂ ਬਾਅਦ ਇਹ ਆਪਣੇ ਵਾਅਦਿਆਂ ਤੋਂ ਭਟਕ ਜਾਂਦੀ ਹੈ। ਹੋ ਸਕਦਾ ਹੈ 2027 ਦੇ ਵਿੱਚ ਇਹਨਾਂ ਦਾ ਅੰਜਾਮ ਵੀ ਉਹੀ ਹੋਵੇ ਕਿ ਜੋ ਪਹਿਲੀਆਂ ਰਵਾਇਤੀ ਪਾਰਟੀਆਂ ਦਾ ਹੋਇਆ। ਉਹ ਸਾਰੀਆਂ ਤਿੰਨੋਂ ਚਾਰੋਂ ਪਾਰਟੀਆਂ ਇਸ ਵਕਤ ਹਾਸ਼ੀਏ ਤੇ ਖੜ੍ਹੀਆਂ। ਜੇ ਮੈਂ ਨਾਮ ਵੀ ਲੈ ਦਿਆਂ ਤਾਂ ਕੋਈ ਗੁਨਾਹ ਨਹੀਂ। ਅਕਾਲੀ ਦਲ ਬਾਦਲ, ਕਾਂਗਰਸ ਪਾਰਟੀ, BJP ਨੇ ਅਜੇ ਆਪਣਾ ਨਵਾਂ ਇੱਥੇ ਖਾਤਾ ਖੋਲ੍ਹਣਾ ਹੈ। ਦੇਖੋ ਉਹਨਾਂ ਦਾ ਕੀ ਬਣਦਾ, ਕਿਉਂਕਿ ਉਹਨਾਂ ਦਾ ਵੀ ਅਜੇ ਗਰਾਊਂਡ ਲੈਵਲ ਤੇ ਕੋਈ ਖਾਸ ਜਿਹੜਾ ਉਹਨਾਂ ਜਿਹੜੇ ਦੂਸਰੀਆਂ ਪਾਰਟੀਆਂ ਦੇ ਲੀਡਰ BJP ਦੇ ਵਿੱਚ ਗਏ ਨੇ, ਉਹਨਾਂ ਦਾ ਵੀ ਅਜੇ ਕੋਈ ਖਾਸ ਜਿਹੜੀ ਹਿਲਜੁਲ ਸਰਗਰਮੀ ਨਜ਼ਰ ਨਹੀਂ ਆ ਰਹੀ ਰਾਜਨੀਤੀ ਦੇ ਵਿੱਚ। ਤਾਜ਼ਾ ਅਪਡੇਟ ਲਈ ਮੇਰੇ ਨਾਲ ਬਣੇ ਰਹੋ। ਧੰਨਵਾਦ।